ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਇਸ ਵਕਤ ਅਸੀਂ hoshiarpur ਦੀ dusshera ਗਰਾਊਂਡ ਵਿਖੇ ਮੌਜੂਦ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ 2 ਅਕਤੂਬਰ ਨੂੰ ਦੁਸਹਿਰੇ ਦਾ ਤਿਉਹਾਰ ਹੈ ਜਿਹੜਾ ਦੇਸ਼ ਭਰ ਦੇ ਵਿੱਚ ਮਨਾਇਆ ਜਾਵੇਗਾ। ਉੱਥੇ ਜੇਕਰ ਆਪਾਂ hoshiarpur ਦੇ ਦੁਸਹਿਰੇ ਦੇ ਮੇਲੇ ਦੀ ਗੱਲ ਕਰ ਲਈਏ ਤਾਂ hoshiarpur ਸ਼ਹਿਰ ਦਾ ਜਿਹੜਾ ਦੁਸਹਿਰੇ ਦਾ ਮੇਲਾ ਹੈ ਉਹ ਇਕੱਲੇ ਦੁਆਬੇ ਦਾ ਨਹੀਂ ਜਾਂ ਪੰਜਾਬ ਦਾ ਨਹੀਂ, ਬਲਕਿ ਉੱਤਰੀ ਭਾਰਤ ਦੇ ਪ੍ਰਸਿੱਧ ਦੁਸਹਿਰਾ ਮੇਲਿਆਂ ਦੇ ਵਿੱਚੋਂ ਇੱਕ ਹੈ। ਜੇ ਇਸ ਤਰ੍ਹਾਂ ਵੀ ਅਸੀਂ ਕਹਿ ਸਕਦੇ ਹਾਂ ਕਿ ਉੱਤਰੀ ਭਾਰਤ ਦੇ ਵਿੱਚ ਦੂਜੇ ਨੰਬਰ ਤੇ ਜਾਣਿਆ ਜਾਂਦਾ hoshiarpur ਦਾ ਪ੍ਰਸਿੱਧ ਦੁਸਹਿਰੇ ਦਾ ਮੇਲਾ ਹੈ। ਪਹਿਲੇ ਨੰਬਰ ਤੇ ਕੁੱਲੂ ਦਾ ਦੁਸਹਿਰਾ ਜੋ ਕਿ ਕਾਫੀ ਦਿਨਾਂ ਤੱਕ ਹਿਮਾਚਲ ਦੀ ਧਰਤੀ ਤੇ ਚੱਲਦਾ। ਉਸ ਤੋਂ ਬਾਅਦ ਜੇਕਰ ਆਪਾਂ hoshiarpur ਸ਼ਹਿਰ ਦੇ ਦੁਸਹਿਰੇ ਦੀ ਗੱਲ ਕਰੀਏ ਤਾਂ hoshiarpur ਦੁਸਹਿਰੇ ਦੇ ਮੇਲੇ ਦੀ ਜਿਹੜੀ ਧੂਮ ਹੈ ਉਹ ਵੀ ਦੇਸ਼ਾਂ ਵਿਦੇਸ਼ਾਂ ਤੱਕ ਹੈ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਇਸ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚਦੇ ਨੇ। ਸੋ ਹੁਣ ਵੀ ਅਸੀਂ ਨਾਲ ਦੇ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ hoshiarpur ਦੀ ਦੁਸਹਿਰਾ ਗਰਾਊਂਡ ਦੀਆਂ, ਜਿੱਥੇ ਕਿ ਤਿਆਰੀਆਂ ਜਿਹੜੀਆਂ ਉਹ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਤਿਆਰੀਆਂ ਉਹ ਪਿਛਲੇ ਕੁਝ ਦਿਨਾਂ ਤੋਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਸ ਵਾਰ ਜੇਕਰ ਆਪਾਂ ਇਹ ਚੋਅ ਦੀ ਗੱਲ ਕਰ ਲਈਏ, ਕਿਉਂਕਿ ਭੰਗੀ ਚੋਅ ਦੇ ਵਿੱਚ ਜਿਹੜਾ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਕਾਫੀ ਧੂਮ-ਧਾਮ ਦੇ ਨਾਲ, ਤਾਂ ਇਸ ਵਾਰ ਕਾਫੀ ਜ਼ਿਆਦਾ ਬਰਸਾਤ ਆਉਣ ਕਾਰਨ ਭੰਗੀ ਚੋਅ ਵੀ ਜਿਹੜਾ ਕਾਫੀ ਜ਼ਿਆਦਾ ਇਸ ਵਾਰ ਉਫਾਨ ਤੇ ਰਿਹਾ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਬਲਕਿ ਅਨੇਕਾਂ ਵਾਰ ਆ ਜਿਹੜੇ ਉਹ ਭੰਗੀ ਚੋਅ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਸੀ। ਤਾਂ ਕਾਫੀ ਜ਼ਿਆਦਾ ਜਿਹੜੇ ਉਹ ਵੱਡੇ ਖੱਡੇ ਵੀ ਆ ਭੰਗੀ ਚੋਅ ਦੇ ਵਿੱਚ ਵੇਖਣ ਨੂੰ ਮਿਲ ਰਹੇ ਨੇ, ਤਾਂ ਉਹਨਾਂ ਨੂੰ ਪੂਰਨ ਦਾ ਕੰਮ ਵੀ ਹੈ ਜਿਹੜਾ ਸ਼੍ਰੀ ਰਾਮਲੀਲਾ ਕਮੇਟੀ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ। ਤਾਂ ਉਸ ਤੋਂ ਇਲਾਵਾ ਜੇਕਰ ਆਪਾਂ ਦੁਸਹਿਰੇ ਦੇ ਖਿੱਚ ਦਾ ਕੇਂਦਰ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਵੱਡੇ ਪੱਧਰ ਤੇ ਇੱਥੇ ਝੂਲਿਆਂ ਦਾ ਆਯੋਜਨ ਵੀ ਕੀਤਾ ਜਾਂਦਾ ਹੈ ਜਾਂ ਸਟਾਲਸ ਵਗੈਰਾ ਜਿਹੜੇ ਖਰੀਦਦਾਰੀ ਕਰਨ ਦੇ ਲਈ ਹੁੰਦੇ ਨੇ ਜਾਂ ਫਾਸਟ ਫੂਡ ਦੇ ਜਿਹੜੇ ਸਟਾਲ ਹੁੰਦੇ ਨੇ, ਤਾਂ ਉਹ ਵੀ ਵੱਡੀ ਗਿਣਤੀ ਦੇ ਵਿੱਚ ਲੱਗਦੇ ਨੇ। ਤਾਂ ਉਹ ਵੀ ਤਸਵੀਰਾਂ ਨਾਲ ਦੇ ਨਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਉਹ ਤਿਆਰੀਆਂ ਵੀ ਜਿਹੜੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ, ਕਿਉਂਕਿ 2 ਅਕਤੂਬਰ ਨੂੰ ਹੁਣ ਕੋਈ ਬਹੁਤੇ ਦਿਨਾਂ ਦਾ ਸਮਾਂ ਜਿਹੜਾ ਬਾਕੀ ਨਹੀਂ ਰਹਿੰਦਾ, ਮਹਿਜ਼ 18 ਤੋਂ 20 ਦਿਨ ਦੇ ਕਰੀਬ ਦਾ ਸਮਾਂ ਜਿਹੜਾ 2 ਅਕਤੂਬਰ ਨੂੰ ਹੁਣ ਰਹਿ ਗਿਆ ਤੇ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਜਿਹੜਾ hoshiarpur ਦੇ ਦੁਸਹਿਰੇ ਦਾ ਇਹ ਮੇਲੇ ਦਾ ਜਿਹੜਾ ਲੋਕਾਂ ਵੱਲੋਂ ਕੀਤਾ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਇਹ ਭਗਵਾਨ ਹਨੂਮਾਨ ਜੀ ਦਾ ਸਰੂਪ ਵੀ ਹੈ ਜਿਹੜਾ ਨੌਜਵਾਨਾਂ ਵੱਲੋਂ ਧਾਰਿਆ ਜਾਂਦਾ ਹੈ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਬਾਣੇ ਆ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ hoshiarpur ਦੇ ਵਿੱਚ, ਜੋ ਕਿ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਜਿਹੜੇ ਉਹ ਰੌਣਕ ਦਾ ਜਿਹੜਾ ਉਹ ਕੇਂਦਰ ਬਣਦੇ ਨੇ, ਆਕਰਸ਼ਣ ਦਾ ਕੇਂਦਰ ਬਣਦੇ ਨੇ। ਤਾਂ ਉਹ ਵੀ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਹੈ ਜਿਹੜੇ ਉਹ ਬਾਣੇ ਸਜਦੇ ਨੇ। ਇਹ ਭਗਵਾਨ ਹਨੂਮਾਨ ਜੀ ਦਾ ਸਰੂਪ ਹੈ ਜਿਹੜਾ ਨੌਜਵਾਨਾਂ ਵੱਲੋਂ ਧਾਰਨ ਕੀਤਾ ਜਾਂਦਾ, ਤਾਂ ਉਹ ਵੀ ਇਹ ਵੱਖ-ਵੱਖ ਮੰਡਲੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਘੁੰਮ ਫਿਰ ਕੇ ਇਹ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੀਆਂ ਨੇ, ਚਰਨ ਪਾਉਂਦੀਆਂ ਨੇ ਮਹਾਰਾਜ ਦੇ। ਤਾਂ ਰਾਮਲੀਲਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ ਤਾਂ ਪ੍ਰਧਾਨ ਜਿਹੜੇ ਗੋਪੀ ਚੰਦ ਕਪੂਰ ਨੇ, ਤਾਂ ਉਹਨਾਂ ਦਾ ਬਿਆਨ ਵੀ ਜਿਹੜਾ ਬੀਤੇ ਦਿਨੀ ਸਾਹਮਣੇ ਆਇਆ ਸੀ ਕਿ ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਤਿਆਰੀਆਂ ਉਹ ਜ਼ੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ ਨੇ ਤੇ ਜੋ ਵੀ ਲੋਕ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚਣਗੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਤਾਂ ਖਾਸ ਕਰ ਸੁਰੱਖਿਆ ਦੇ ਲਿਹਾਜ਼ ਨਾਲ ਗੱਲ ਕਰੀਏ ਤਾਂ ਸੁਰੱਖਿਆ ਇੱਕ ਵੱਡਾ ਸਵਾਲ ਹੁੰਦਾ, ਕਿਉਂਕਿ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਦਰਸ਼ਕ ਨੇ ਜਾਂ ਮੇਲੇ ਦਾ ਆਨੰਦ ਮਾਣਨ ਦੇ ਲਈ ਲੋਕ ਹਰ ਸਾਲ ਪਹੁੰਚਦੇ ਨੇ। ਤਾਂ ਇਸ ਦੌਰਾਨ ਜਿਹੜਾ ਸੁਰੱਖਿਆ ਦਾ ਇੱਕ ਵੱਡਾ ਸਵਾਲ ਹੁੰਦਾ police ਪ੍ਰਸ਼ਾਸਨ ਤੇ, hoshiarpur ਪ੍ਰਸ਼ਾਸਨ ਤੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ police ਪ੍ਰਸ਼ਾਸਨ ਵੱਲੋਂ ਵੀ ਇਸ ਮੇਲੇ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਤਾਂ ਹੁਣ ਤੋਂ ਹੀ ਪ੍ਰਸ਼ਾਸਨ ਵੱਲੋਂ ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ ਵੱਲੋਂ ਆਪਸੀ ਤਾਲਮੇਲ ਕਾਇਮ ਕਰਨ ਦੇ ਲਈ ਸਮੇਂ-ਸਮੇਂ ਤੇ ਜਿਹੜੀਆਂ ਉਹ ਮੀਟਿੰਗਾਂ ਦਾ ਆਯੋਜਨ ਵੀ ਕੀਤਾ ਜਾਂਦਾ ਹੈ। ਤਾਂ ਅਖੀਰ ਦੇ ਵਿੱਚ ਇੱਕ ਬੇਨਤੀ ਹੈ, ਇੱਕ ਅਪੀਲ ਹੈ ਜਿਹੜੀ ਮੈਂ ਉਹਨਾਂ ਕਮੇਟੀਆਂ ਨੂੰ, ਉਹਨਾਂ ਮੰਡਲੀਆਂ ਨੂੰ ਕਰਨਾ ਚਾਹਾਂਗਾ ਜਿਹੜੇ ਇਹ ਬਾਣਾ ਚੱਕਦੇ ਨੇ, ਜੋ ਵੀ ਮੰਡਲੀਆਂ ਜੋ ਸਜਾਉਂਦੇ, ਜੋ ਨੌਜਵਾਨ ਇਹ ਭਗਵਾਨ ਹਨੂਮਾਨ ਜੀ ਦਾ ਸਰੂਪ ਧਾਰਨ ਕਰਦੇ ਨੇ, ਕਿਉਂਕਿ ਇਹ ਬੀਤੇ ਬਰੇ hoshiarpur ਦੇ ਵਿੱਚ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਸੀ। ਤਾਂ ਧਮਾਕੇ ਹੋਣ ਕਾਰਨ ਇਹ ਪਹਿਲੇ ਦਿਨ ਹੀ ਤਾਂ ਕਾਫੀ ਜ਼ਿਆਦਾ ਨੁਕਸਾਨ ਹੈ ਦੋ ਕੁ ਨੌਜਵਾਨਾਂ ਦਾ ਹੋਇਆ ਸੀ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਜਿਹੜਾ ਪਟਾਕਿਆਂ ਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਸੀ। ਤਾਂ ਉਹਨਾਂ ਮੰਡਲੀਆਂ ਨੂੰ, ਉਹਨਾਂ ਨੌਜਵਾਨਾਂ ਨੂੰ ਖਾਸ ਤੌਰ ਤੇ ਅਪੀਲ ਹੈ ਕਿ ਇਸ ਵਾਰ ਵੀ ਜਿਹੜਾ ਉਹ ਪਟਾਕਿਆਂ ਦੀ ਵਰਤੋਂ ਕਰਨ ਤੋਂ ਜਿਹੜਾ ਉਹ ਗੁਰੇਜ਼ ਕੀਤਾ ਜਾਵੇ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ਮੈਂ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।